ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਇੱਕ ਵਿਆਹ ਦਾ ਬਲੌਗ। ਆਪਾਂ ਜਾ ਰਹੇ ਹਾਂ ਜੀ ਵਿਆਹ ਦੇ ਵਿੱਚ, ਠੀਕ ਹੈ ਜੀ, ਇੱਕ ਦੋ ਦਿਨ ਵਾਸਤੇ। ਤੇ ਮੈਂ ਸੋਚਿਆ ਵੀ ਚਲੋ ਨਾਲ ਨਾਲ ਤੁਹਾਨੂੰ ਆਪਾਂ ਵਿਆਹ ਦਾ ਬਲੌਗ ਵੀ ਦਿਖਾਈਏ, ਠੀਕ ਹੈ ਜੀ। ਤੇ ਵਿਆਹ ਜਾਣਾ ਜੀ ਆਪਾਂ ਨੇ ਹਰਿਆਣੇ 'ਚ, ਠੀਕ ਹੈ ਜੀ, ਰਾਮਗੜ੍ਹ ਕੋਲ। ਤੇ ਵਿਆਹ ਹੈਗਾ ਜੀ ਸਾਡੀ ਭਾਣਜੀ ਦਾ, ਯਾਨੀ ਮੇਰੇ ਤਾਇਆਂ ਦੀ ਜਿਹੜੀ ਕੁੜੀ, ਉਹਦੀ ਕੁੜੀ ਦਾ ਵਿਆਹ ਏ। ਤੇ ਲਓ ਜੀ, ਵਿਆਹ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਅੱਜ ਮੇਲ ਹੈ ਉੱਥੇ, ਅੱਜ ਆਪਾਂ ਨੇ ਜਾਣਾ ਏ, ਠੀਕ ਹੈ ਜੀ, ਦੁਪਹਿਰ ਤੋਂ ਬਾਅਦ। ਤੇ ਲਓ ਜੀ, ਇੱਧਰ ਸਹਿਜਪ੍ਰੀਤ ਤਿਆਰ ਹੋ ਕੇ ਬਹਿ ਗਿਆ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰੇ।
ਸਤਿ ਸ੍ਰੀ ਅਕਾਲ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ, ਵੈਰੀ ਗੁੱਡ। ਤੇ ਲਓ ਜੀ, ਇੱਧਰ ਬੈਗ ਤਿਆਰ ਹੋ ਚੁੱਕੇ ਆ ਜੀ। ਤੇ ਇੱਧਰ ਪ੍ਰੈਸ ਹੋ ਰਹੀ ਹੈ ਜੀ ਕੱਪੜਿਆਂ ਨੂੰ। ਤੇ ਅਰਸ਼ਪ੍ਰੀਤ ਨੇ ਛਿਲ ਪਾ ਲਿਆ ਭਾਈ ਸਾਡੇ ਕਾਕੇ ਨੇ। ਪੁੱਤ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਕਹਿ ਦੇ।
ਸਾਰੀ ਵੀ ਸਤਿ ਸ੍ਰੀ ਅਕਾਲ।
ਹਾਂ, ਕੱਪੜੇ ਨਹੀਂ ਪਾਏ ਹਲੇ ਤੈਂ। ਤੇ ਲਓ ਜੀ, ਅਰਸ਼ਪ੍ਰੀਤ ਦੇ ਕੱਪੜੇ ਵੀ ਜਿਹੜੇ ਪ੍ਰੈਸ ਹੋ ਰਹੇ ਆ ਜੀ। ਇੱਧਰ ਆਪਣੀ ਸ਼ਰਟ ਹੋ ਗਈ ਹੈ ਜੀ। ਤੇ ਲਓ ਜੀ, ਆਹ ਦੇਖੋ ਕਿੰਨਾ ਸੋਹਣਾ ਜਿਹੜਾ ਪਲੇ ਬਟਨ ਆਪਣਾ ਕੰਧ ਉੱਪਰ ਲਾਇਆ ਹੋਇਆ ਲੱਗਦਾ ਏ। ਇਹ ਸਾਰੀ ਤੁਹਾਡੀ ਸਪੋਰਟ ਨਾਲ ਹੋਇਆ ਜੀ, ਤੇ ਨਹੀਂ ਇੰਨੇ ਜੋਗੇ ਕਿੱਥੇ ਤੇ। ਤੇ ਆਹ ਜਿਹੜਾ ਪਲੇ ਬਟਨ ਆਪਣਾ YouTube ਤੋਂ ਆਇਆ, ਵੈਸੇ ਤਾਂ ਮੈਂ ਇਹਦੀ ਪਰਸੋਂ ਚੌਥੇ ਵੀਡੀਓ ਪਾਈ ਤੀ, ਠੀਕ ਹੈ ਜੀ, ਆਪਣਾ ਬਾਲੂ ਸ਼ਾਹੀਆਂ ਦੀ, ਉਹਦੇ ਵਿੱਚ ਦਿਖਾਤਾ ਤਾ ਇਹ। ਤੇ ਕਿੰਨਾ ਸੋਹਣਾ ਲੱਗਦਾ, ਠੀਕ ਹੈ ਜੀ। ਸਾਰਾ ਕੁਝ ਤੁਹਾਡੀ ਸਾਰੀ ਸਪੋਰਟ ਨਾਲ ਹੋਇਆ ਏ। ਤੇ ਲਓ ਜੀ, ਹੁਣ ਫਿਰ ਮਿਲਦੇ ਆਪਾਂ ਜਦੋਂ ਆਪਣੇ ਇੱਥੋਂ ਜਾਣਾ ਏ ਜਦ, ਤੇ ਤੁਹਾਨੂੰ ਸਾਰਾ ਵਿਆਹ ਦਾ ਬਲੌਗ ਹੈ ਜਿਹੜਾ ਆਪਾਂ ਦਿਖਾਵਾਂਗੇ ਉਹ। ਤੇ ਲਓ ਜੀ, ਤਿਆਰੀ ਹੈ ਜਿਹੜੀ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਘਰੇ ਆਪਣੇ ਰਿਸ਼ਤੇਦਾਰ ਵੀ ਪਹੁੰਚ ਚੁੱਕੇ ਆ, ਪਿੱਛੇ ਘਰ ਜਾਣੀ ਸੁੰਨਾ ਨਹੀਂ ਛੱਡ ਕੇ ਜਾਣਾ ਆਪਾਂ ਨੇ। ਤੇ ਇੱਧਰ ਅਰਸ਼ਪ੍ਰੀਤ ਵੀ ਤਿਆਰ ਹੋ ਚੁੱਕੀ ਹੈ ਜੀ, ਤੇ ਸਹਿਜ ਵੀ। ਤੇ ਲਓ ਜੀ, ਹੁਣ ਆਪਾਂ ਤੇ ਇੱਧਰ ਇੱਕ ਸਾਡੇ ਹੋਰ ਆਇਆ ਬਾਈ ਜੀ ਬੰਦਾ, ਤੁਹਾਨੂੰ ਇਹਨਾਂ ਨਾਲ ਵੀ ਮਿਲਾਉਂਦੇ ਆ ਜੀ। ਸਤਿ ਸ੍ਰੀ ਅਕਾਲ ਕਰਦੇ ਬਾਈ ਸਾਰਿਆਂ ਨੂੰ, ਕਰਦੇ ਸਤਿ ਸ੍ਰੀ ਅਕਾਲ, ਹੈਲੋ ਕਰਦੇ, ਕਰਦੇ, ਕਰਤੀ ਵੀ ਹੈਲੋ। ਠੀਕ ਹੈ ਜੀ, ਹੁਣ ਵੀਡੀਓ ਲਾਈਕ ਕਰ ਦਿਓ ਜੀ। ਤੇ ਲਓ ਜੀ, ਹੁਣ ਚੱਲਦੇ ਹਾਂ ਆਪਾਂ ਬਾਹਰ, ਜਿਹੜੇ ਆਪਾਂ ਨੇ ਟੈਂਪੂ 'ਚ ਜਾਣਾ। ਲਓ ਜੀ, ਅੱਜ ਆਪਾਂ ਨੇ ਕਿਹੜੇ ਟੈਂਪੂ 'ਮ ਜਾਣਾ? ਗੱਦੇ ਵਿਛਾ ਕੇ, ਹਨੀ। ਤੇ ਲਓ ਜੀ, ਇੱਕ ਗੱਡੀ ਆਪਣੀ ਇਹ ਜਾਊਗੀ, ਠੀਕ ਹੈ ਜੀ। ਤੇ ਲਓ ਜੀ, ਉੱਧਰ ਆਪਾਂ ਨੇ ਕਰਿਆ ਹੋਇਆ ਉਹ ਟੈਂਪੂ, ਕਿਉਂਕਿ ਬੰਦੇ ਖਾਸੇ ਸੀ, ਇਸ ਕਰਕੇ ਜਾਣਾ ਦੂਰ ਹੈ। ਤੇ ਬੜੀ ਗੱਡੀ ਹੈ ਜਿਹੜੀ ਉਹ ਮਹਿੰਗੀ ਹੋ ਰਹੀ ਸੀ, ਠੀਕ ਹੈ ਜੀ। ਉਹ ਮੰਗ ਰਿਹਾ ਸੀ ਬਾਈ 6-7 ਹਜ਼ਾਰ ਰੁਪਈਆ, ਇਸ ਕਰਕੇ ਫਿਰ ਅਸੀਂ ਛੋਟਾ ਹਾਥੀ ਜਿਹੜਾ ਉਹ ਕਰ ਲਿਆ। ਇਹ ਕਰਿਆ ਜੀ ਆਪਾਂ ਨੇ 2500 ਰੁਪਏ 'ਚ, ਯਾਨੀ ਇਹ ਬਜਟ 'ਚ ਹੋ ਗਿਆ। ਨਾਲੇ ਆਰਾਮ ਨਾਲ ਕਿਸੇ ਨੂੰ ਉਲਟੀ ਨਹੀਂ ਲੱਗੂਗੀ, ਕੋਈ ਚੱਕਰ ਨਹੀਂ, ਆਰਾਮ ਨਾਲ ਜਾਉਂਗੇ ਇਹ 'ਚ। ਤੇ ਲਓ ਜੀ, ਸਾਰੇ ਜਿਹੜੇ ਆਪਣੇ ਟੈਂਪੂ ਦੇ ਵਿੱਚ ਬੈਠ ਚੁੱਕੇ ਆ ਜੀ, ਠੀਕ ਹੈ ਜੀ। ਆਹ ਦੇਖੋ, ਪੂਰਾ ਵਧੀਆ ਮਾਹੌਲ ਹੈ। ਆਹ ਜਿਹੜਾ ਮਾਹੌਲ ਸੀਗਾ ਜੀ, ਤਕਰੀਬਨ ਅੱਜ ਤੋਂ 5-7 ਸਾਲ ਪਹਿਲਾਂ ਐਦਾਂ ਦੇ ਟੈਂਪੂ ਜਿਹੜੇ ਮਤਲਬ ਵਿਆਹਾਂ ਦੇ ਵਿੱਚ ਆ ਟਰਾਲੀਆਂ 'ਮਾ ਜਾਂਦੇ ਤੇ, ਠੀਕ ਹੈ ਜੀ, ਆਹ ਚੀਜ਼ ਤੁਹਾਨੂੰ ਦਿਖਾ ਰਹੇ ਆ। ਤੇ ਲਓ ਜੀ, ਨਾਲੇ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਆਪਣਾ ਪਿੰਡ, ਠੀਕ ਹੈ ਜੀ। ਇਹ ਸਾਰੇ ਆਪਣੇ ਘਰ ਦੇ ਮੈਂਬਰ ਆ ਜਿਹੜੇ ਬੈਠੇ ਆ ਜੀ ਟੈਂਪੂ ਦੇ ਵਿੱਚ, ਠੀਕ ਹੈ ਜੀ। ਤੇ ਲਓ ਜੀ, ਆਹ ਆਪਣਾ ਪਿੰਡ ਰਹਿ ਗਿਆ ਜੀ ਇੱਧਰ।
ਇੱਧਰ ਜੀਰੀਆਂ ਵੱਢ ਹੋ ਗਈਆਂ ਜੀ, ਕਣਕਾਂ ਬੀਜ ਹੋ ਗਈਆਂ। ਤੇ ਅੱਜ ਤੁਹਾਨੂੰ ਨਾਲੇ ਹਾਈਵੇ ਦਿਖਾਉਂਦੇ ਆ ਜੀ ਬੜਾ, ਜਿਹੜੇ ਉੱਪਰ ਨੂੰ ਅਸੀਂ ਜਾਣਾ ਹੈ, ਜਿਹੜਾ ਨਵਾਂ ਰੋਡ ਬਣਿਆ ਸਾਡੇ ਲਾਗ ਇੱਧਰ। ਤੇ ਲਓ ਜੀ, ਇਹ ਬਣਿਆ ਜੀ ਨਵਾਂ ਰੋਡ ਹਾਈਵੇ, ਠੀਕ ਹੈ ਜੀ, ਜਿਹਨੂੰ ਭਾਰਤਮਾਲਾ ਕਹਿੰਦੇ ਆ। ਤੇ ਇੱਥੋਂ ਚੜ੍ਹਦੇ ਜੀ ਸਾਡੇ ਪਿੰਡ ਦੇ ਲਾਗ ਤੇ ਇਹ ਸਿੱਧਾ ਹੁਣ ਨਿਕਲੂਗਾ ਜੀ ਜਾ ਕੇ ਏਅਰਪੋਰਟ ਰੋਡ ਦੈੜੀ ਸਨੇਟਾ, ਠੀਕ ਹੈ ਜੀ। ਅਸੀਂ ਜਾਣਾ ਹੈ ਰਾਮਗੜ੍ਹ ਜੀਰਕਪੁਰ ਨੂੰ ਹੋ ਕੇ ਇੱਧਰ ਨੂੰ, ਤੇ ਇੱਥੋਂ ਹੁਣ ਅਸੀਂ ਰੋਡ ਦੇ ਉੱਪਰ ਨੂੰ ਚੜ੍ਹ ਜਾਂਗੇ, ਕਿਉਂਕਿ ਹਲੇ ਵਿੱਚ ਵਿੱਚ ਮੈਂ ਕੱਟ ਬੰਦ ਵੀ ਕਰੇ ਹੋਏ ਆ ਇਹਦੇ ਪਰ, ਚੱਲ ਵੈਸੇ ਹੁਣ ਚੱਲਦਾ ਏ। ਤੇ ਲਓ ਜੀ, ਹੁਣ ਮੇਨ ਰੋਡ ਤੇ ਚੜ੍ਹ ਗਏ ਆ। ਆਹ ਆਪਣੇ ਪਿੰਡ ਨੂੰ ਜਾਂਦੀ ਹੈ ਜੀ, ਇੱਥੋਂ 1.5 ਕਿਲੋਮੀਟਰ ਦਾ ਆਪਣਾ ਪਿੰਡ ਹੈ। ਤੇ ਲਓ ਜੀ, ਆਹ ਲਾਗ ਵਾਲਾ ਪਿੰਡ ਆ ਗਿਆ ਜੀ ਚੋਲਟਾ ਖੁਰਦ। ਤੇ ਆਹ ਦੇਖੋ, ਹੁਣ ਮੇਨ ਹਾਈਵੇ ਤੇ ਚੜ੍ਹ ਗਏ ਤੇ ਹੁਣ ਆਪਾਂ ਨਿਕਲਾਂਗੇ ਜਾ ਕੇ ਦੈੜੀ ਏਅਰਪੋਰਟ ਰੋਡ। ਤੇ ਲਓ ਜੀ, ਅਸੀਂ ਰਾਮਗੜ੍ਹ ਹੈ ਜਿਹੜਾ ਪਹੁੰਚ ਚੁੱਕੇ ਹਾਂ ਜੀ। ਇੱਧਰ ਫਲਾਈਓਵਰ ਦੇ ਥੱਲੇ ਆ ਜੀ। ਇਹ ਚਲੀ ਗਈ ਜੀ ਇੱਧਰ ਚੰਡੀਗੜ੍ਹ ਪੰਚਕੂਲਾ, ਤੇ ਆਹ ਪਿੱਛੇ ਰਾਮਗੜ੍ਹ ਰਹਿ ਗਿਆ ਜੀ। ਤੇ ਆਹ ਜਿਹੜਾ ਰੋਡ ਹੈ ਇਹ ਜਾ ਰਿਹਾ ਜੀ ਹੁਣ ਇਸ ਟਾਈਮ ਰਾਏਪੁਰ ਰਾਣੀ, ਠੀਕ ਹੈ ਜੀ, ਕੋਟ ਬੀਲਾ, ਕੁੰਗਾ ਟਿੱਬੀ, ਇਹ ਇੱਧਰ ਨਿਕਲੂਗਾ ਜੀ। ਤੇ ਆਪਾਂ ਨੇ ਜਾਣਾ ਪਿੰਡ ਮਾਣਕਿਆਂ। ਮਾਣਕਿਆਂ ਪਿੰਡ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਆ ਜੀ ਹੁਣ। ਤੇ ਇੱਧਰ ਆ ਗਿਆ ਜੀ ਸਾਹਮਣੇ ਪਿੰਡ ਮਾਣਕਿਆਂ। ਤੇ ਲਓ ਜੀ, ਇਹ ਹੈਗਾ ਪਿੰਡ ਮਾਣਕਿਆਂ ਦਾ ਬੱਸ ਸਟਾਪ। ਪਿੰਡ ਚ ਐਂਟਰੀ ਕਰਾਂਗੇ ਜੀ ਹੁਣ। ਤੇ ਲਓ ਜੀ, ਪਿੰਡ ਦੇ ਵਿੱਚ ਵੜ ਚੁੱਕੇ ਆ ਜੀ। ਤੇ ਬਾਕੀ ਹੁਣ ਤੁਹਾਨੂੰ ਵਿਆਹ ਦਾ ਪ੍ਰੋਗਰਾਮ ਦਿਖਾਉਂਦੇ ਆ ਜੀ, ਸਾਰਾ ਸਿਸਟਮ।
ਤਾਈ ਨੂੰ ਲੈ ਵੀ ਚਾਹੇ ਬਈ ਸਾਡਾ ਤਾਇਆ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਜੀ ਪਿੰਡ ਮਾਣਕਿਆਂ, ਠੀਕ ਹੈ ਜੀ, ਵਿਆਹ ਵਾਲੇ ਘਰ। ਤੇ ਲਓ ਜੀ, ਇੱਧਰ ਲੰਬੜਦਾਰ ਸਾਡਾ ਕਾਲਾ ਸਿੰਘ ਜੀ।
ਤਾਇਆ, ਹੱਥ ਲਾ ਦੇ, ਹੈਲੋ ਕਰ ਦੇ, ਹੈਲੋ ਕਰਦੇ ਕੈਮਰੇ 'ਚ ਹੈਲੋ।
ਤੇ ਲਓ ਜੀ, ਇੱਧਰ ਹੈਪੀ ਲਾਲੂ। ਤੇ ਲਓ ਜੀ, ਇੱਧਰ ਬਾਕੀ ਇੱਧਰ ਬੈਠ ਗਏ ਜੀ ਸਾਰੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ। ਤੇ ਲਓ ਜੀ, ਚਾਹ ਇਹ ਜਿਹੜੀ ਆ ਚੁੱਕੀ ਹੈ ਜੀ ਗਲਾਸਾਂ ਦੇ ਵਿੱਚ। ਤੇ ਲਓ ਜੀ, ਇੱਧਰ ਬਰਫੀ ਵੀ ਪਹੁੰਚ ਚੁੱਕੀ ਆ। ਤੇ ਲਓ ਜੀ ਇੱਧਰ ਭੈਣ ਸਤਿ ਸ੍ਰੀ ਅਕਾਲ।
ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋ ਠੀਕ ਹੈ। ਤੇ ਲਓ ਜੀ, ਇੱਧਰ ਪਕੌੜਾ ਪਾਰਟੀ ਚੱਲ ਰਹੀ ਹੈ ਜੀ, ਠੀਕ ਹੈ ਜੀ। ਇਹ ਹੈ ਜੀ ਪਿੰਡਾਂ ਵਾਲਾ ਮੇਲ ਗੇਲ। ਤੇ ਲਓ ਜੀ ਇੱਧਰ, ਤੇ ਲਓ ਜੀ, ਇੱਧਰ ਚੱਲ ਰਿਹਾ ਫਿਰ ਕੰਮ ਪੂਰਾ। ਤੇ ਲਓ ਜੀ, ਇੱਧਰ ਫੁੱਦੂ ਗੈਂਗ ਚੱਲ ਰਿਹਾ ਪਕੌੜਾ ਪਾਰਟੀ। ਇਹ ਹੈਗਾ ਜੀ ਪਿੰਡਾਂ ਦਾ ਮਾਹੌਲ, ਠੀਕ ਹੈ ਜੀ। ਕਿਤੇ ਨਾ ਕਿਤੇ ਆ ਜਿਹੜਾ ਮਾਹੌਲ ਹੈ ਪਿੱਛੇ ਰਹਿੰਦਾ ਜਾ ਰਿਹਾ ਹੈ, ਪਰ ਫਿਰ ਵੀ ਸਾਡੇ ਏਰੀਏ ਦੇ ਵਿੱਚ ਜਿਹੜਾ ਪੁਰਾਣਾ ਮਾਹੌਲ ਹੈ ਹਲੇ ਵੀ ਬਰਕਰਾਰ ਹੈ ਜੀ। ਸਾਰੇ ਜਣੇ ਮੜੇ 'ਚ ਬੈਠ ਚੁੱਕੇ ਆ ਜੀ।
ਠੀਕ ਹੈ ਜੀ। ਤੇ ਆਹ ਜਿਹੜੀ ਚੀਜ਼ ਦੇ ਰਹੇ ਆ ਜੀ, ਆਹ ਤੁਸੀਂ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਇਹਨੂੰ ਕਿਆ ਕਹਿੰਦੇ ਆ। ਸਾਡੇ ਇਹਨੂੰ ਕਹਿ ਦਿੰਦੇ ਆ ਜੀ ਜਿਵੇਂ ਪੱਲੇ ਪੁੜੀ ਪਾਉਣਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਪਿੰਡਾਂ ਦਾ ਮਾਹੌਲ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇੱਧਰ ਸਹਿਜਪ੍ਰੀਤ ਆ ਨਾਲੇ ਖੜਾ, ਤੇ ਇੱਧਰ ਸਾਰੇ ਰਿਸ਼ਤੇਦਾਰ ਆ ਜਿਹੜੇ ਉਹ ਬੈਠੇ ਆ ਜੀ।
ਮਾਮਿਆਂ ਦੇ ਇਲਾਵਾ ਹੋਰ ਨਾ ਕੋਈ ਪਵਾਵੇ, ਨਿਗਾਹ ਰੱਖਿਓ।
ਹਾਂ ਹਾਂ,
ਪਾਉਣੇ ਨਹੀਂ ਮਾਮੇ ਮਾਮਿਆਂ ਦੇ ਪਾਇਓ। ਬਸ ਤਾਂ ਨਹੀਂ ਉਹ ਪਾ ਦੋ ਗਏ ਨਾ ਗੁੱਟ ਰੱਖੇ ਨੇ।
ਆ ਜਾ ਨੀ ਪਤਾ ਕਿਵੇਂ ਬਹੁਤ ਨਾ।
ਪੰਜ ਪੀਸ ਰਹਿ ਗਏ ਹੋਪੇ ਦੇ। ਫੜਨਾ ਨਾ।
ਤੇਰੇ ਪਰ ਨੂੰ
ਗੁਰਜੀਤ ਦੇ ਉੱਪਰ ਰਹਿ ਗਿਆ।
ਉੱਥੇ ਨੂੰ ਹੋ ਜਾ ਅੱਗੇ ਨੂੰ।
ਬਸ ਨਹੀਂ ਬਣਾ, ਬਸ ਨਹੀਂ ਬਣਾਈ ਆ ਤਾਂ
ਭਾਂਡੇ ਵਾਲੀ ਕਿੱਧਰ ਲੱਗ ਗਈ ਵਿਚਾਰੀ?
ਲੱਡੂ ਸਾਡੇ ਮੜਵਾ ਤੇ ਆਪ ਰੱਖ ਲੈ।
ਜਿੱਧਰ ਕਰ ਇੱਧਰ ਕਰ ਦੂੰਗਾ ਚਾਚੇ।
ਹੂੰ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਆਪਣੀ ਕੈਟਾਗਰੀ ਦੇ ਬੰਦਿਆਂ ਕੋਲ, ਠੀਕ ਹੈ ਜੀ। ਇੱਧਰ ਤੁਹਾਨੂੰ ਦਿਖਾਉਂਦੇ ਆ, ਹੁਣ ਆਪਾਂ ਟੈਂਟ 'ਚ ਆ ਚੁੱਕੇ ਹਾਂ। ਇੱਥੇ ਹੋ ਰਹੀ ਹੈ ਸਵੇਰ ਦੀ ਤਿਆਰੀ ਖਾਣੇ ਦਾਣੇ ਦੀ ਸਾਰੀ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਕਰਾਉਂਦੇ। ਇੱਧਰ ਬਾਈ ਗੋਲ ਗੱਪੇ ਬਣਾ ਰਹੇ ਆ ਜੀ। ਇਹ ਬਾਈ ਕੱਲ ਦੀ ਤਿਆਰੀ ਹੋ ਰਹੀ ਹੈ? ਹੈਂ, ਠੀਕ ਹੈ। ਸੂਜੀ ਵਾਲੇ ਆ ਇਹ? ਹਾਂ, ਠੀਕ ਹੈ। ਲਓ ਜੀ, ਸੂਜੀ ਵਾਲੇ ਗੋਲ ਗੱਪੇ ਬਣਦੇ ਹੋਏ। ਤੇ ਲਓ ਜੀ, ਕਰੋ ਚੈੱਕ ਫਿਰ ਕੰਮ ਬਾਈਆਂ ਦਾ ਵਧੀਆ, ਗੋਲ ਗੱਪੇ ਬਹੁਤ ਵਧੀਆ ਬਣਾ ਰਹੇ ਬਾਈ। ਇੱਧਰ ਬਾਈ ਪੂਰੀਆਂ ਖਿਲਾਉਂਗੇ ਸ਼ਾਮ ਨੂੰ। ਬਾਈ ਸ਼ਾਮ ਨੂੰ ਪੂਰੀਆਂ ਖਿਲਾਉਂਗੇ? ਹੁਣ ਰਾਤ ਨੂੰ, ਸਾਡੇ ਸ਼ਾਮ ਕਹਿ ਦਿੰਦੇ ਆ। ਅਸੀਂ ਹਰਿਆਣੇ 'ਚ ਪਹੁੰਚੇ ਹੋਏ ਆ ਜੀ ਅੱਜ, ਤੇ ਬਾਈ ਕਰ ਰਿਹਾ ਸ਼ਾਮ ਦੇ ਖਾਣੇ ਦੀ ਤਿਆਰੀ।
ਨਹੀਂ, ਇਹ ਤਾਂ ਹੋਈ ਇੱਕ ਬਾਈ।
ਤੇ ਲਓ ਜੀ, ਇੱਧਰ ਭੰਡਾਰਾ ਤੁਹਾਨੂੰ ਦਿਖਾਉਂਦੇ ਆ ਲੱਡੂ ਬਣੇ ਹੋਏ, ਕਰੋ ਫਿਰ ਚੈੱਕ। ਲੱਡੂ ਬਾਈਆਂ ਨੇ ਪੂਰੇ ਘੈਂਟ ਬਣਾਏ ਹੋਏ ਆਪਣੇ ਵਾਂਗ, ਆਪਾਂ ਵੀ ਇਦਾਂ ਹੀ ਬਣਾਉਂਦੇ ਆ। ਲਓ ਜੀ, ਇੱਧਰ ਇਹ ਭੰਡਾਰਾ ਇਹਨਾਂ ਨੇ ਬਣਾਇਆ ਹੋਇਆ, ਸਾਰੀਆਂ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਇੱਥੇ ਹੀ ਪਈਆਂ ਏ।
ਖਾਓ ਖਾਓ ਭਾਈ ਰੋਟੀ ਦੇ ਪਾ ਮੈਂ ਲਿਆਵਾਂ ਪਾ।
ਟੈਡੇ ਦਾ ਪਿਆ।
ਗੋਡੇ ਗੋਡੇ ਇੱਧਰ ਦੇਖ।
ਟੈਂਟ 'ਚ ਆ ਚੁੱਕੇ ਆ ਜੀ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਪਿੰਡਾਂ ਦਾ ਮਾਹੌਲ, ਕਿਉਂਕਿ ਜ਼ਿਆਦਾਤਰ ਬੰਦੇ ਨਾ ਵੈਸੇ ਦੇਖਿਆ ਵਿਆਹਾਂ ਦੇ ਵਿੱਚ ਕੰਮ ਨੂੰ ਹੱਥ ਨਹੀਂ ਲਾਉਂਦੇ, ਪਰ ਸਾਡੇ ਏਰੀਏ ਦੇ ਵਿੱਚ ਆਹ ਦੇਖੋ, ਜਿੰਨੇ ਵੀ ਰਿਸ਼ਤੇਦਾਰ ਜਾਂ ਕੋਈ ਵੀ ਘਰ ਦੇ ਮੈਂਬਰ ਆ, ਹਰ ਇੱਕ ਕੰਮ ਸਭ ਤੋਂ ਪਹਿਲਾਂ ਸਫਾਈ ਜ਼ਰੂਰੀ ਹੈ। ਦੇਖੋ ਬਾਈ, ਠੀਕ ਹੈ ਜੀ, ਇੱਧਰ ਸਾਰਿਆਂ ਨੇ ਆਪਣੀ ਆਪਣੀ ਡਿਊਟੀ ਸਾਂਭੀ ਹੋਈ ਆ। ਉਹ ਬਾਈ ਸਫਾਈ ਕਰ ਰਿਹਾ ਇੱਧਰ। ਤੇ ਲਓ ਜੀ, ਤੁਹਾਨੂੰ ਬੰਦੇ ਨਾਲ ਮਿਲਾਉਂਦੇ ਇੱਧਰ। ਕਿਹੜਾ ਪਿੰਡ ਹੈ ਤੇਰਾ?
ਖੇੜਾ।
ਖੇੜਾ ਬਸੌਲਾ। ਲਾਗ ਸ਼ਹਿਰ ਕਿਹੜਾ ਪੈਂਦਾ?
ਪੰਜੋਰ।
ਪੰਜੌਰ। ਸਤਿ ਸ੍ਰੀ ਅਕਾਲ ਕਰਦੇ ਫਿਰ ਸਾਰਿਆਂ ਨੂੰ। ਇੱਧਰ ਖੁੱਡੇ ਵਾਲੇ ਬੈਠੇ।
ਬਿਮਾਰ ਬੈਠੇ ਗੋਡੇ ਵਾਲੇ ਤਾਂ ਵਿਆਹ ਖਾ ਖਾ ਖਾ।
ਤੇ ਲਓ ਜੀ, ਇੱਧਰ ਬਾਈ ਲੱਗੇ ਹੋਏ ਆ ਹਲਵਾਈ, ਪਕੌੜੇ ਕੱਢ ਰਹੇ ਆ ਵੀਰ। ਠੀਕ ਹੈ ਜੀ, ਪਨੀਰ ਵਾਲੇ ਪਕੌੜੇ ਛਕੋ ਫਿਰ ਤੁਸੀਂ। ਬਾਈ ਕਿਹੜਾ ਪਿੰਡ ਹੈ ਆਹੀ? ਹੈ ਜੀ ਮਾਣਕਿਆ? ਨਾ ਨਾ, ਤੁਹਾਡਾ ਆਹੀ ਪਿੰਡ ਹੈ।
ਕਟੋਲੀ ਕਟੋਲਾ ਕਟੋਲੀ।
ਠੀਕ।
ਆਪਣੇ ਲੋਕ ਲੋ ਬੜੀ ਬਈ ਆਪਣੇ।
ਤੇ ਲਓ ਜੀ, ਇੱਧਰ ਪਕੌੜੇ ਨਿਕਲ ਰਹੇ ਆ ਬਰਾਤ ਵਾਸਤੇ, ਵਿੱਚ ਮੇਲ ਗੇੜ ਵਾਲਿਆਂ ਵਾਸਤੇ ਪਨੀਰ ਪਕੌੜਾ, ਗੋਭੀ ਪਕੌੜਾ।
ਤੇ ਲਓ ਜੀ, ਅੱਜ ਫਿਰ ਤੁਹਾਨੂੰ ਜਿਹੜਾ ਫੰਕਸ਼ਨ ਆਪਾਂ ਵਿਆਹ ਦਾ ਪੂਰਾ ਦਿਖਾਵਾਂਗੇ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੁਹਾਨੂੰ ਦਿਖਾਉਂਦੇ ਆ ਫਿਰ ਪੂਰਾ ਮਾਹੌਲ ਆਪਾਂ ਅੱਜ ਪਿੰਡਾਂ ਦੀ ਬਰਾਤ ਵਾਲਾ, ਠੀਕ ਹੈ ਜੀ। ਤੇ ਨਾਲੇ ਤੁਹਾਨੂੰ ਜਦੋਂ ਬਰਾਤ ਆ ਗਈ, ਇੱਥੇ ਸਾਰਾ ਸਰਕਲ ਉਹ ਪਈ ਹੈ ਜੱਗ 'ਚ ਉਹ ਤੇ ਲਓ ਜੀ, ਹਲਵਾਈ ਬਾਈਆਂ ਕੋਲ ਬੈਠੇ ਆ ਸਪੈਸ਼ਲ, ਹੁਣ ਚਾਹ ਪੀ ਰਹੇ ਆ ਜੀ। ਚਾਹ ਪੂਰੀ ਘੈਂਟ, ਠੀਕ ਹੈ ਜੀ। ਕੰਮ ਵੀ ਪੂਰਾ ਕਿਹੜਾ। ਇੱਧਰ ਬਾਈ ਪਕੌੜਿਆਂ ਦੀ ਟੈਸਟਿੰਗ ਹੋ ਰਹੀ ਆ।
ਹਲਵਾਈਆਂ ਵਾਲੀ ਚਾਹ ਚੱਲਦੀ ਕਰੇ। ਰੱਖ ਲੈ, ਰੱਖ।
ਚੱਲ ਰਹੀ ਹੈ ਚਾਹ। ਆਹ ਮਾਹੌਲ ਹੈ ਜੀ ਆਪਣੇ ਪਿੰਡਾਂ ਦਾ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਿੰਡਾਂ ਦੇ ਵਿੱਚ ਆਹ ਮਾਹੌਲ ਹੈ ਜਿਹੜਾ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦਾ। ਨਹੀਂ ਤਾਂ ਅੱਜ ਕੱਲ੍ਹ ਹੁਣ ਕਿਆ ਸਿਸਟਮ ਹੋ ਗਿਆ, ਅਗਲਾ ਕਹਿੰਦਾ ਯਾਰ ਠੇਕਾ ਕਰ ਲਓ ਤੁਸੀਂ, ਅਸੀਂ ਨਹੀਂ ਕੋਈ ਵੀ ਹੱਥ ਲਾਉਣਾ। ਪਰ ਜਿਹੜਾ ਆਹ ਮਾਹੌਲ ਹੈ, ਆਹ ਹੁਣ ਕਿਤੇ ਕਿਤੇ ਆ, ਪੂਰੇ ਨਜ਼ਾਰੇ ਵਾਲਾ ਮਾਹੌਲ ਹੈ ਇਹ, ਐਨ ਘੈਂਟ ਆ। ਬਾਈ ਪੀ ਰਹੇ ਚਾਹ ਇੱਧਰ ਖੜੇ, ਉੱਧਰ ਉਹ ਬਾਈ ਚਾਹ ਪਾ ਰਹੇ ਆ। ਹਾਂ ਆ ਲਓ ਜੀ, ਠੀਕ ਆ।
ਆਵਾਜ਼ ਮਾਰ ਦਿਓ। ਉਹ ਧਰਿਆ ਸਾਲੇ ਨੂੰ ਦੂਰ ਟੱਪ ਨੂੰ। ਉਹ ਟੱਪ ਹੈਗਾ ਤੈਨੂੰ ਉਹ
ਬਾਈ ਕੱਢ ਰਹੇ ਪਕੌੜੇ। ਚਾਹ ਬਹੁਤ ਘੈਂਟ ਬਣਾਈ ਬਾਈ, ਵੱਟ ਕੱਢਤੇ ਆ ਬਾਈ ਨੇ ਬਣਾਈ ਚਾਹ।
ਮਹਾਰਾਜ ਜੀ ਬੜਾ ਛੋਕਰਾ ਹੈ ਰੰਗੀਲਾ।
ਤੇ ਲਓ ਜੀ, ਇੱਧਰ ਕਾਲੂ ਵੀ ਸਾਡਾ ਤਿਆਰ ਹੋ ਗਿਆ।
ਹੋ ਗਿਆ ਬੱਸ, ਨਹੀਂ ਪਿੱਛੇ ਕੰਘਾ ਮਾਰ ਕੇ ਦੇਖ ਲਾ।
ਤੇ ਲਓ ਜੀ, ਇੱਧਰ ਪਕੌੜਾ ਗੈਂਗ ਵੀ ਤਿਆਰ ਹੋ ਰਿਹਾ ਏ। ਅਵਨੀ ਵੀ ਤਿਆਰ ਹੋ ਗਿਆ। ਅਵਨੀ ਲਹਿੰਗਾ ਪਾ ਲਿਆ,
ਅਰੇ ਇੱਧਰ ਨੂੰ ਮੂੰਹ ਕਰ ਲੈ, ਬਲੌਗ ਬਣ ਰਿਹਾ।
ਬੂਆ ਹੀ ਬੈਠੀ ਆ।
ਮੈਂ ਆਈ ਗਿਟਾਰ ਜਾ।
ਹੈ?
ਮੇਰੀ ਗੱਲ ਤਾਂ ਸੁਣ।
ਹਾਂ।
ਤੂੰ ਮਿੱਠੋ ਕਰਨੀ ਕਿਹਾ।
ਨਾ, ਮੈਂ ਟੈਂਟ ਮਾ ਤਾਂ ਉੱਧਰ।
ਕਈ।
ਤੇ ਲਓ ਜੀ, ਇੱਧਰ ਗੋਲ ਗੱਪਾ ਗੈਂਗ। ਓਏ ਹੋਏ ਹੋਏ,
ਗੋਲ ਗੱਪਾ ਕहेंगे।
ਇਹ ਫੋਟੋ ਸਾਹਮਣੇ ਸਾਰੇ।
ਗੋਲ ਗੱਪੇ ਬਣ ਗਏ ਉੱਧਰ ਟੈਂਟ 'ਚ, ਮੈਂ ਉੱਧਰ ਤੇ ਹੀ ਆਇਆ। ਚੱਲੂ ਫਿਰ ਗੋਲ ਗੱਪਾ ਟਿੱਕੀ ਪੂਰੀ ਖਾਣੇ ਆ।
ਹਾਂ।
ਚਮਚਿਆਂ ਨਾਲ।
ਹਾਂ।
ਤੂੰ ਵੀ ਖਾਊਂਗੀ?
ਹਾਂ।
ਹੈ?
ਕਿਆ? ਹਾਂ ਜੀ।
ਤੂੰ ਵੀ ਖਾਊਂਗਾ? ਖਾਊਗਾ ਗੋਲ ਗੱਪੇ ਤੂੰ? ਆ ਨਲੀ ਨਲੀ ਵੀ ਆ ਗਈ।
ਇਹ ਰਾਜੀ ਮੇਰੇ ਘਰ ਦੇ ਸਿਰ ਫੜ।
ਤੇ ਬਾਈ ਸਰਦੀ ਆ ਗਈ ਹੁਣ, ਜਾਮ ਆਉਣ ਲੱਗ ਗਿਆ ਹਨੀ।
ਕਿਆ ਕਰਾਂ?
ਹਾਂ, ਜ਼ੁਕਾਮ।
ਤੂੰ ਪਾ ਦੀ ਉਹ ਪਾ ਕੇ ਕਲਚਰ ਬਣਾਇਆ।
ਟੈਂਟ 'ਚ ਆਪਾਂ ਆ ਚੁੱਕੇ ਆ ਜੀ, ਰਿਸ਼ਤੇਦਾਰ ਸਾਰੇ ਇਕੱਠੇ ਹੋਣ ਲੱਗ ਗਏ ਆ ਨਹਾ ਧੋ ਕੇ। ਤੇ ਇੱਧਰ ਬਾਈਆਂ ਨੇ ਸਟਾਲਾਂ ਵੀ ਲਾਤੀਆਂ, ਟਿੱਕੀ, ਠੀਕ ਹੈ ਜੀ, ਇੱਧਰ ਨਿਊਡਲ ਵਗੈਰਾ ਸਾਰੀਆਂ ਬਾਈਆਂ ਨੇ ਆਪਣੀ ਤਿਆਰੀ ਕਰ ਲਈ ਆ ਬਰਾਤ ਦੇ ਆਉਣ ਦੀ। ਬਾਈ ਨੇ ਡੋਸਾ ਲਾਇਆ ਹੋਇਆ ਏ। ਤੇ ਇਸ ਟਾਈਮ ਤੇ ਨਾ ਡੀਜੇ ਚੱਲ ਗਿਆ, ਹੁਣ ਆਪਾਂ ਕਰ ਰਹੇ ਹਾਂ ਬੈਠ ਕੇ ਘਰੇ ਆਵਾਜ਼ ਰਿਕਾਰਡ ਇਹ, ਕਿਉਂਕਿ ਡੀਜੇ ਦੇ ਵਿੱਚ ਫਿਰ ਗਾਣੇ ਕਾਪੀਰਾਈਟ ਦਾ ਚੱਕਰ ਪੈ ਸਕਦਾ ਏ। ਟੈਂਟ ਵੀ ਬਾਈਆਂ ਨੇ ਵਧੀਆ ਲਾਇਆ ਹੋਇਆ, ਸਾਰਾ ਸੈਟਅਪ ਠੀਕ ਆ। ਤੇ ਲਓ ਜੀ, ਇੱਧਰ ਆਪਣੇ ਛੋਕਰੇ ਆ ਜਿਹੜੇ ਸਾਰੇ ਬੈਠੇ ਆ, ਨਜ਼ਾਰੇ ਲੈ ਰਹੇ ਆ, ਠੀਕ ਹੈ ਜੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਮਾੜਾ ਜਿਹਾ ਹੌਸਲਾ ਮਿਲ ਜਾਂਦਾ ਏ। ਸੋ ਜੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਨਾ, ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਇਹਦੀ ਤਾਂ ਬਾਅਦ ਮੈਂ ਲਾਉਂਗੇ।
ਹੈ ਕੀ ਕਰਨਾ ਤੂੰ? ਸੀਨ ਦੱਸ, ਉਹੀ ਦੇ ਦੂੰਗੇ। ਸੀਨ ਦੱਸ ਮਾਮੇ ਕਿਹੜਾ ਲੈਣਾ ਤੂੰ? ਚਲ ਆਇਆ ਫਿਰ, ਮੈਂ ਪਲੇਟ ਚੱਕ ਲਵਾਂ। ਆ ਜਾ, ਆ ਜਾ।
ਚੱਲ ਚੱਲ ਲਾਈਵ। ਖਾਈ ਟਿੱਕੀ
ਖਾ ਲਈ ਮੈਂ ਤਾਂ।
ਭਾਈ ਦੀ ਫੋਟੋ ਲੈ ਲਈ ਸਾਲ ਬਾਅਦ।
ਖਾ ਕੇ ਚੈੱਕ ਕਰੀਏ। ਪੁਰਾਣੇ ਵਾਲਾ ਸੀਨ ਕਰਨਾ ਮਾਮੇ ਦਾ ਲਾ ਵੀ ਕੰਮ ਜਮੂ ਖਿਲਾਓ ਜੀ।
ਤੇ ਲਓ ਜੀ, ਮੇਰਾ ਭਾਣਜਾ ਕਹਿੰਦਾ ਆਪਾਂ ਨੇ ਪੁਰਾਣੇ ਜਿਵੇਂ ਪਹਿਲਾਂ ਇੱਕ ਦੂਏ ਦੇ ਮੂੰਹ 'ਚ ਮਠਿਆਈ ਪਾ ਕੇ ਵੀਡੀਓ ਬਣਾਉਂਦੇ ਸੀਗੇ, ਕਹਿੰਦੇ ਆਪਾਂ ਨੇ ਉਵੇਂ ਬਣਾਉਣੀ ਆ। ਮੈਂ ਕਿਹਾ ਚਲੋ ਬਣਾਓ ਫਿਰ ਤੁਸੀਂ। ਤੇ ਲਓ ਜੀ, ਪੂਰਾ ਵਧੀਆ ਐਨ ਨਜ਼ਾਰੇ ਆਏ ਪੂਰੇ ਐਨ ਘੈਂਟ। ਮਰ ਜਾ ਹੱਸ ਕੇ। ਚੱਲ ਤੇ ਚੱਲ ਚੱਲ ਹੁਣ ਬਸ ਖੜਾ ਹੋ ਜਾਣਾ।
ਹਾਂ ਲੋ ਜੀ, ਹੁਣ ਡੋਸਾ ਟਰਾਈ ਕਰ ਰਹੇ ਹਾਂ। ਹਾਂਜੀ, ਕਿਵੇਂ ਦਾ ਟੇਸਟ ਹੈ? ਓਕੇ ਜੀ।
ਤੇ ਲਓ ਜੀ, ਵਿਆਹ ਦੇ ਵਿੱਚ ਪੂਰਾ ਐਨ ਵਧੀਆ ਨਜ਼ਾਰਾ ਆਇਆ। ਇੱਧਰ ਮਿਲਣੀ ਵਾਲੇ ਕੰਬਲ ਵੀ ਜਿਹੜੇ ਆ ਚੁੱਕੇ ਆ ਜੀ। ਇੱਧਰ ਛੋਟਾ ਜਿਹਾ ਜਵਾਕ ਮਠਿਆਈ ਖਾ ਰਿਹਾ, ਨਜ਼ਾਰੇ ਲੈ ਰਿਹਾ। ਤੇ ਇੱਧਰ ਬਰਾਤ ਵਾਲੇ ਵੀ ਆਪਣਾ ਪੂਰਾ ਇੰਜੋਏ ਕਰ ਰਹੇ ਆ ਜੀ। ਆਨੰਦ ਵੈਸੇ ਆਨੰਦ ਕਾਰਜ ਪਹਿਲਾਂ ਹੀ ਹੋ ਗਏ ਸੀ। ਇੱਧਰ ਬਰਾਤ ਵਾਲੇ ਹੁਣ ਭੰਗੜੇ ਪਾ ਰਹੇ ਆ, ਪੂਰੇ ਨਜ਼ਾਰੇ ਲੈ ਰਹੇ ਆ ਜੀ। ਠੀਕ ਹੈ ਜੀ।
ਤੇ ਲਓ ਜੀ, ਇੱਧਰ ਮੁੰਡਿਆਂ ਵਾਲਿਆਂ ਵੱਲੋਂ ਬਰੀ ਦਾ ਸਮਾਨ ਵੀ ਆ ਜਿਹੜਾ ਸਾਹਮਣੇ ਖੋਲ ਕੇ ਦਿਖਾਉਣ ਲੱਗ ਗਏ ਆ ਜੀ। ਠੀਕ ਹੈ ਜੀ, ਆਹ ਮਾਹੌਲ ਹੈ ਜੀ ਪਿੰਡਾਂ ਦਾ। ਤੇ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਕਿਉਂਕਿ ਆਪਾਂ ਹੁਣ ਜਿਹੜੇ ਬਲੌਗ ਇੱਦਾਂ ਵੀ ਬਣਾਇਆ ਕਰਾਂਗੇ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ। ਤੇ ਲਓ ਜੀ, ਫਿਰ ਹੁਣ ਆਪਾਂ ਮਿਲਦੇ ਹਾਂ ਫਿਰ ਤੁਹਾਨੂੰ ਇੱਕ ਨਵੀਂ ਵੀਡੀਓ 'ਚ। ਤੇ ਲਓ ਜੀ, ਵਿਆਹ ਤੋਂ ਆਪਾਂ ਘਰੇ ਪਹੁੰਚ ਚੁੱਕੇ ਹਾਂ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਵੀ ਮਿੱਤਰੋ, ਆਪਾਂ ਨੇ ਹੁਣ ਜਿਹੜੇ ਬਾਹਰ ਦੇ ਬਲੌਗ ਬਣਾਉਣੇ ਉਹ ਸਟਾਰਟ ਕੀਤੇ ਆ ਜੀ। ਸੋ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਹੋਊਗੀ, ਉਸ ਲਈ ਮਾਫੀ ਚਾਹੁੰਦੇ ਆ, ਕਿਉਂਕਿ ਹੌਲੀ ਹੌਲੀ ਆਪਾਂ ਬਾਹਰ ਦੀ ਜਿਹੜੀ ਵੀਡੀਓ ਬਣਾਉਣੀ ਸਿੱਖਾਂਗੇ, ਫਿਰ ਵਧੀਆ ਬਣਾ ਕੇ ਪਾਇਆ ਕਰਾਂਗੇ। ਕਿਉਂਕਿ ਹਲੇ ਜਦੋਂ ਆਪਾਂ ਨਾ ਬਾਹਰ ਵੀਡੀਓ ਬਣਾਉਂਦੇ ਆ, ਥੋੜ੍ਹੀ ਜਿਹੀ ਸੰਗ ਲੱਗਦੀ ਆ, ਪਰ ਹੌਲੀ ਹੌਲੀ ਆਪਾਂ ਨੇ ਸਿੱਖ ਜਾਣਾ। ਸੋ ਬਹੁਤੀਆਂ ਚੀਜ਼ਾਂ ਮੈਂ ਵਿੱਚ ਦਿਖਾ ਵੀ ਨਹੀਂ ਸਕਿਆ, ਕਿਉਂਕਿ ਇੱਕ ਤਾਂ ਵਿਆਹ ਦੇ ਵਿੱਚ ਡੀਜੇ ਲੱਗਿਆ ਵਾ ਹੁੰਦਾ, ਕਾਪੀਰਾਈਟ ਆਉਣੇ ਦਾ ਚੱਕਰ ਹੈ। ਤੇ ਦੂਜਾ ਆਪਾਂ ਥੋੜ੍ਹੀ ਜਿਹੀ ਜਦੋਂ ਆਪਾਂ ਵੀਡੀਓ ਬਣਾਉਂਦੇ ਸੀਗੇ ਨਾ ਵਿਆਹ ਦੇ ਵਿੱਚ, ਤਾਂ ਬਹੁਤ ਬੰਦਿਆਂ ਨੇ ਵਿੱਚ ਮੈਨੂੰ ਕਈ ਨੇ ਇਤਰਾਜ਼ ਕਰਿਆ, ਕਹਿੰਦੇ ਬਾਈ ਤੂੰ ਵੀਡੀਓ ਬਣਾ ਰਿਹਾ ਹੈ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਬਾਈ ਆਪਣਾ ਚੈਨਲ ਹੈ YouTube 'ਤੇ, ਇਸ ਕਰਕੇ ਮੈਂ ਵਿਆਹ ਦਾ ਜਿਹੜਾ ਬਲੌਗ ਸ਼ੂਟ ਕਰ ਰਿਹਾ। ਤੇ ਜੇ ਕੋਈ ਕਮੀ ਪੇਸ਼ੀ ਲੱਗੀ, ਇਸ ਲਈ ਮਾਫੀ ਚਾਹੁੰਦੇ ਹਾਂ ਜੀ। ਤੇ ਹੋਰ ਵਧੀਆ ਬਣਾਇਆ ਕਰਾਂਗੇ ਆਪਾਂ ਜਿਹੜੇ ਇਹ ਬਲੌਗ ਆ, ਸਿੱਖਾਂਗੇ ਹੌਲੀ ਹੌਲੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਫਿਰ ਹੁਣ ਆਪਾਂ ਇੱਕ ਨਵੇਂ ਬਲੌਗ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।